ਹਾਂਜੀ ਦੋਸਤੋ, ਜਦੋਂ ਆਪਾਂ ਇੱਕ ਨਵਾਂ ਸਿਲੈਂਡਰ ਲੈਂਦੇ ਹਾਂ ਤਾਂ ਉਹਦੇ ਵਿੱਚ ਤੁਸੀਂ ਦੋ ਚੀਜ਼ਾਂ ਮੇਨ ਦੇਖਣੀਆਂ ਹੁੰਦੀਆਂ ਨੇ। ਇੱਕ ਤਾਂ ਤੁਸੀਂ ਸਾਰੇ ਦੇਖ ਲੈਂਦੇ ਹੋ ਵੀ ਜਿਵੇਂ ਇਹ 'ਤੇ ਲਿਖਿਆ ਪੰਦਰਾਂ ਪੁਆਇੰਟ ਚਾਰ ਕਿੱਲੋ ਦਾ ਸਿਲੰਡਰ ਹੈ ਜਿਹੜਾ, ਅਤੇ ਉਹ ਤੋਂ ਬਾਅਦ ਜਦੋਂ ਮਤਲਬ ਇਹ 'ਚ ਗੈਸ ਮਤਲਬ ਪੂਰਾ ਸਿਲੰਡਰ ਹੁੰਦਾ ਜਿਹੜਾ ਇਹ ਅਠਾਈ ਉਨੱਤੀ ਕਿੱਲੋ ਦਾ ਹੁੰਦਾ, ਉਹ ਇਹਦੇ 'ਤੇ ਲਿਖਿਆ ਹੁੰਦਾ, ਉਹ ਤੁਸੀਂ ਸਾਰੇ ਦੇਖ ਲੈਂਦੇ ਹੋ।
ਆਹ ਪਿਆ ਇੱਕ ਡੀ ਚੌਵੀ ਵਾਲਾ।
ਅਤੇ ਪਰ ਅਸਲ ਜਿਹੜੀ ਜ਼ਰੂਰੀ ਗੱਲ ਹੈ ਉਹ ਦੇਖਣ ਵਾਲੀ ਕੀ ਹੈ, ਜਿਵੇਂ ਇਹਦੇ ਉੱਤੇ ਲਿਖਿਆ ਹੋਇਆ ਏ ਪੱਚੀ, ਇਹਦਾ ਮਤਲਬ ਕੀ ਹੈ? ਏ ਦਾ ਮਤਲਬ ਹੁੰਦਾ ਤਿੰਨ ਮਹੀਨੇ, ਸਾਲ ਦੇ ਤਿੰਨ ਮਹੀਨੇ, ਪੱਚੀ ਮਤਲਬ ਪੱਚੀ ਹੋ ਗਿਆ ਦੋ ਹਜ਼ਾਰ ਪੱਚੀ। ਅਤੇ ਇਹਦੇ ਵਿੱਚ ਕੀ ਹੁੰਦਾ ਵੀ ਇਹ ਦੋ ਹਜ਼ਾਰ ਪੱਚੀ ਦੇ ਪਹਿਲੇ ਤਿੰਨ ਮਹੀਨਿਆਂ ਤੱਕ ਜਿਹੜਾ ਸਿਲੰਡਰ ਹੈ ਇਹ ਵੈਲਿਡ ਹੈ, ਉਹ ਤੋਂ ਬਾਅਦ ਜਿਹੜਾ ਸਿਲੰਡਰ ਹੈ ਇਹ ਐਕਸਪਾਇਰ ਹੋ ਜੂਗਾ।
ਆਹ ਪਿਆ ਇੱਕ ਡੀ ਚੌਵੀ ਵਾਲਾ।
ਅਤੇ ਇੱਕ ਸਿਲੰਡਰ ਮੈਂ ਤੁਹਾਨੂੰ ਹੋਰ ਦਿਖਾਇਆ ਸੀ ਡੀ ਦੋ ਹਜ਼ਾਰ ਚੌਵੀ, ਇਹ ਮੈਂ ਪੁੱਛਿਆ ਸੀਗਾ ਵੀ ਦੋ ਹਜ਼ਾਰ ਚੌਵੀ ਵੀ ਮਤਲਬ ਸਿਲੰਡਰ ਇਹ ਐਕਸਪਾਇਰ ਹੋ ਗਿਆ ਲਾਸਟ ਵਾਲੇ ਬਾਰ੍ਹਵੇਂ ਮਹੀਨੇ ਤੱਕ, ਤਾਂ ਉਹ ਕਹਿੰਦਾ ਬਾਈ ਇਹ ਕਹਿੰਦਾ ਇੱਕ ਵਾਰੀ ਭਰ ਕੇ ਆ ਗਿਆ, ਇਹ ਪਹਿਲਾਂ ਦਾ ਸਿਲੰਡਰ ਪਿਆ ਦੋ ਹਜ਼ਾਰ ਚੌਵੀ ਦਾ। ਅਤੇ ਇਹ ਤੋਂ ਬਾਅਦ ਜਦੋਂ ਇਹ ਅਸੀਂ ਵਾਪਸ ਭੇਜਤਾ, ਮਤਲਬ ਉਹ ਤੋਂ ਬਾਅਦ ਇਹ ਵਾਪਸ ਭਰ ਕੇ ਨਹੀਂ ਆਉਂਦਾ।
ਆਹ ਪਿਆ ਇੱਕ ਡੀ ਚੌਵੀ ਵਾਲਾ।
ਇਹ ਸਿਲੰਡਰ ਨੂੰ ਤੁਸੀਂ ਨਾ ਲਿਓ, ਕਿਉਂਕਿ ਇਹਦੇ ਫਟਣ ਦੇ ਵੀ ਚਾਂਸ ਹੁੰਦੇ ਨੇ, ਸਾਰਾ ਕੁਛ ਹੋ ਸਕਦਾ। ਅਤੇ ਇਹਦੇ ਨਾਲੋਂ ਚੰਗਾ ਤੁਸੀਂ ਜਿਹੜੇ ਪੱਚੀ ਵਾਲੇ ਸਿਲੰਡਰ ਨੇ ਜਾਂ ਛੱਬੀ, ਸਤਾਈ, ਅਠਾਈ ਵਾਲੇ ਸਿਲੰਡਰ ਹੁੰਦੇ ਨੇ ਉਹ ਲਿਆ ਕਰੋ। ਅਤੇ ਵੀਡੀਓ ਚੰਗੀ ਲੱਗੇ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਅਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਜਿਹਨੂੰ ਇਹ ਪਹਿਲਾਂ ਪਤਾ ਸੀ। ਧੰਨਵਾਦ।
ਆਹ ਪਿਆ ਇੱਕ।